ਖੇਤਰ ਦੀ ਵੀ ਤੇ ਦੂਸਰਾ ਅੱਜ ਮੰਦਿਰ ਦੀ ਪਹੁੰਚੇ ਹੋ।
ਬਿਲਕੁਲ ਜੀ, ਕਾਫੀ ਦਿਨਾਂ ਤੋਂ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ ਭਾਰੀ ਬਾਰਿਸ਼ ਕਾਰਨ ਬਹੁਤ ਵੱਡੇ ਪੱਧਰ ਤੇ ਹੜ੍ਹ ਆਏ ਹੋਏ ਸੀ। ਜੇ ਗੱਲ ਕਰੀਏ ਅਨੰਦਪੁਰ ਸਾਹਿਬ, ਰੋਪੜ, ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਸੰਗਰੂਰ, ਕਪੂਰਥਲਾ, ਜਲੰਧਰ, ਇਹ ਸਾਰੇ ਹਲਕਿਆਂ 'ਚ ਜਿਹੜੀ ਆ, ਚਾਹੇ ਹਿਮਾਚਲ ਦੀ ਬਾਰਿਸ਼ ਆ, ਚਾਹੇ ਮੈਂ ਸਮਝਦਾ ਜੰਮੂ ਕਸ਼ਮੀਰ 'ਚ ਬਾਰਿਸ਼ ਪਈ ਆ, ਉਹਦੇ ਕਰਕੇ ਜਿੰਨੇ ਸਾਡੇ ਦਰਿਆ ਸੀ ਉਹ ਸਾਰੇ ਬਹੁਤ ਵੱਡੀ ਪੱਧਰ ਤੇ ਉਹਨਾਂ 'ਚ ਪਾਣੀ ਆਇਆ ਔਰ ਕਾਫੀ ਸਾਰਾ ਨੁਕਸਾਨ ਜਿਹੜਾ ਪੰਜਾਬ ਦੇ ਪਿੰਡਾਂ 'ਚ ਹੋਇਆ, ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ ਔਰ ਸਾਰੇ ਨੁਕਸਾਨ ਦਾ ਜਿਹੜਾ ਜਾਇਜ਼ਾ ਉਹ ਲਗਾਤਾਰ ਲੈ ਰਹੇ ਹਾਂ ਔਰ ਜਿੱਥੇ ਜਿੱਥੇ ਸਾਡੇ ਕੋਲੇ ਰਿਪੋਰਟ ਬਣ ਕੇ ਆ ਰਹੀ ਹੈ, ਤੁਰੰਤ ਜਿਹੜਾ ਰਿਲੀਫ ਪੈਕੇਜ ਆ ਉਹ ਵੀ ਦੇ ਰਹੇ ਹਾਂ ਅਸੀਂ ਨਾਲ ਦੀ ਨਾਲ। ਜਿਹੜੀਆਂ ਕੀਮਤੀ ਜਾਨਾਂ ਚਲੀਆਂ ਗਈਆਂ, ਲਗਭਗ ਉਹਨਾਂ ਚੋਂ 45 ਪਰਿਵਾਰਾਂ ਨੂੰ ਜਿਹੜੀ ਆ ਰਿਲੀਫ ਪੈਸੇ ਜਿਹੜੇ ਨੇਗੇ ਉਹ ਪਹੁੰਚ ਚੁੱਕੇ ਨੇ ਹੁਣ ਤੱਕ। ਹੋਰ ਵੀ ਜਿਵੇਂ ਅੱਜ ਆਪਾਂ ਇੱਥੇ ਮੰਦਿਰ 'ਚ ਖੜ੍ਹੇ ਆਂਗੇ, ਇਹਨਾਂ ਦਾ ਵੀ ਐਸਟੀਮੇਟ ਜਿਹੜਾ ਉਹ ਅੱਜ ਹੀ ਮੈਨੂੰ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਦੱਸਿਆ ਗਾ ਕਿ ਲੱਗ ਚੁੱਕਿਆ ਗਾ। ਬੜੀ ਜਲਦੀ ਇਹਦਾ ਵੀ ਕੰਮ ਅਸੀਂ ਸਟਾਰਟ ਕਰਵਾ ਦਿਆਂਗੇ। ਜਿੱਥੇ ਵੀ ਕਿਤੇ ਜਦੋਂ ਜਿੱਥੇ ਵੀ ਲਗਾਤਾਰ ਰਿਪੋਰਟ ਆ ਜਾਂਦੀ ਹੈ, ਇਮੀਡੀਏਟਲੀ ਪੈਸੇ ਅਸੀਂ ਜਿਹੜੇ ਉਸੇ ਖੇਤਰ ਲਈ ਜਾਰੀ ਕਰ ਦਿੰਦੇ ਆਂਗੇ। ਸੋ ਮੇਰਾ ਕਹਿਣ ਦਾ ਭਾਵ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਖੁਦ ਨਿਗਰਾਨੀ ਕਰ ਰਹੇ ਨੇਗੇ ਔਰ ਲਗਾਤਾਰ ਜਿੱਥੇ ਵੀ ਕਿਤੇ ਨੁਕਸਾਨ ਹੋਇਆਗਾ, ਅਸੀਂ ਕਮਿਟਡ ਆਂਗੇ ਉਹ ਨੁਕਸਾਨ ਨੂੰ ਠੀਕ ਕਰਨ ਦੇ ਲਈ, ਕਿਉਂਕਿ ਕੁਦਰਤ ਦੀ ਕਰੋਪੀ ਆ, ਕੁਦਰਤ ਦੀ ਕਰੋਪੀ ਦੇ ਸਾਹਮਣੇ ਕਿਸੇ ਦਾ ਜ਼ੋਰ ਤਾਂ ਨਹੀਂ ਹੈਗਾ, ਪਰ ਲੇਕਿਨ ਪੰਜਾਬੀ ਜਿਹੜੇ ਨੇਗੇ ਉਹ ਦੁਨੀਆ ਭਰ 'ਚ ਇਸ ਲਈ ਜਾਣੇ ਜਾਂਦੇ ਨੇ ਕਿ ਇੱਕ ਦੂਸਰੇ ਦੀ ਮਦਦ ਕਰਦੇ ਨੇਗੇ। ਸੋ ਅਸੀਂ ਸਰਕਾਰ ਦੇ ਵਿੱਚ ਆ, ਸੋ ਸਰਕਾਰ ਦਾ ਫਰਜ਼ ਬਣਦਾ ਗਾ, ਉਹ ਅਸੀਂ ਬਿਲਕੁਲ ਬਾਖੂਬੀ ਆਪਣਾ ਫਰਜ਼ ਜਿਹੜਾ ਸਮਾਂ ਰਹਿੰਦਿਆਂ ਨਿਭਾਵਾਂਗੇ, ਅਸੀਂ ਕਿਸੇ ਵੀ ਕੰਮ ਤੋਂ ਪਿੱਛੇ ਨਹੀਂ ਹਟਾਂਗੇ।
ਸਰ, ਪਿੰਡਾਂ ਦਾ ਵੀ ਦੌਰਾ ਕੀਤਾ, ਬਾੜ ਉੱਥੇ ਉੱਧਰ ਦੇ ਕਿੱਦਾਂ ਹਾਲਾਤ ਹੈ ਜੀ?
ਪਿੰਡਾਂ ਦੇ ਕਈ ਜਗ੍ਹਾ ਤੇ ਪੁਲ ਬਣਨ ਵਾਲੇ ਨੇਗੇ। ਮੈਂ ਕਈ ਜਗ੍ਹਾ ਤੇ ਤਾਂ ਪੈਸੇ ਆਲਰੇਡੀ ਜਿਹੜੇ ਨੇਗੇ ਉਹ ਦਿੱਤੇ ਹੋਏ ਨੇ, ਟੈਂਡਰ ਹੋ ਚੁੱਕੇ ਨੇ, ਉਹ ਲੱਗ ਜਾਣਗੇ, ਉਹ ਬੈਂਸ ਸਾਹਿਬ ਡਿਟੇਲ 'ਚ ਦੱਸਣਗੇ। ਦੋ ਤਿੰਨ ਜਗ੍ਹਾ ਦੇ ਉੱਤੇ ਛੋਟੇ ਪੁਲ ਬਣਨੇ ਸੀ, ਉਹ ਵੀ ਮੈਂ ਅੱਜ ਉਹਨਾਂ ਨੂੰ ਵੀ ਮਨਜ਼ੂਰੀ ਦੇ ਕੇ ਆਇਆ ਕਿ ਉੱਥੇ ਐਸਟੀਮੇਟ ਪਾਸ ਕਰਕੇ ਭੇਜੋ, ਉਹਨਾਂ ਦਾ ਵੀ ਅਸੀਂ ਪੈਸੇ ਜਾਰੀ ਕਰਾਂਗੇ। ਕਾਫੀ ਸਾਰੇ ਇਸ ਤਰ੍ਹਾਂ ਦੇ ਬੇਲਾ ਧਿਆਨੀ ਇੱਕ ਐਸਾ ਪਿੰਡ ਸੀਗਾ, 10 ਘਰ ਸੀਗੇ, ਉਹ ਬਿਲਕੁਲ ਹੀ ਮੈਂ ਸਮਝਦਾ ਇਸ ਤਰ੍ਹਾਂ ਲੱਗ ਰਿਹਾ ਬਰਬਾਦ ਹੋ ਚੁੱਕੇ ਨੇਗੇ। ਉਹਨਾਂ ਦੇ ਲਈ ਵੀ ਅਸੀਂ ਮਦਦ ਕਰਕੇ ਆਏ, ਆਪਣੇ ਨਿੱਜੀ ਖਾਤਿਆਂ 'ਚੋਂ ਵੀ ਕਰਕੇ ਆਏ, ਪਰ ਲੇਕਿਨ ਸਰਕਾਰ ਵੱਲੋਂ ਵੀ ਕਰਾਂਗੇ, ਸਰਕਾਰ ਵੱਲੋਂ ਵੀ ਕਰਾਂਗੇ। ਬਿਲਕੁਲ ਕਿਸੇ ਵੀ ਪੰਜਾਬੀ ਨੂੰ ਜਿਹੜਾ ਵੀ ਇਸ ਹੜ੍ਹ ਪੀੜਤ ਕਰਕੇ ਜਿਹਦਾ ਵੀ ਨੁਕਸਾਨ ਹੋਇਆਗਾ, ਉਹਦੇ ਨਾਲ ਅਸੀਂ ਬਤੌਰ ਉਹਦੇ ਭਰਾ, ਬਤੌਰ ਉਹਦੇ ਚਾਚੇ ਤਾਏ, ਬਤੌਰ ਉਹਦੇ ਭੈਣ ਭਰਾ ਅਸੀਂ ਖੜਾਂਗੇ। ਸਾਡਾ ਫਰਜ਼ ਹੈਗਾ, ਬਿਲਕੁਲ ਉਹ ਫਰਜ਼ ਜਿਹੜਾ ਅਸੀਂ ਬਾਖੂਬੀ ਸਰਕਾਰ ਵੱਲੋਂ ਵੀ ਨਿਭਾਵਾਂਗੇ ਔਰ ਪਰਿਵਾਰ ਦੇ ਵੱਲੋਂ ਵੀ ਨਿਭਾਵਾਂਗੇ।
ਸਰ, ਇਹ ਕੁਝ ਇਦਾਂ ਦੇ ਪੁਲ ਹੈਗੇ ਪਾਸ
ਪੈਸੇ ਕਾਫੀ ਟਾਈਮ ਤੇ ਜਾਰੀ ਹੋਏ ਹੋਏ ਸੀ, ਕਿਉਂਕਿ ਉਸ ਤੋਂ ਬਾਅਦ ਬਾਰਿਸ਼ਾਂ ਕਰਕੇ ਕੋਈ ਨੈਸੈਸਰੀ ਪਰਮਿਸ਼ਨ ਜਿਹੜੀਆਂ ਆਉਂਦੀਆਂ ਨੇ ਉਹ ਡਿਲੇ ਹੋ ਗਈਆਂ ਸੀਗੀਆਂ। ਹੁਣ ਬਾਰਿਸ਼ਾਂ ਦਾ ਕੰਮ ਲਗਭਗ ਬਾਰਿਸ਼ਾਂ ਖਤਮ ਨੇਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਕੰਮ ਜਿਹੜਾ ਉਹ ਟੈਂਡਰ ਹੋ ਚੁੱਕੇ ਨੇ। ਕਈ ਜਗ੍ਹਾ ਤੇ ਮੈਂ ਦੇਖਿਆ ਇੱਕ ਦੋ ਜਗ੍ਹਾ ਤੇ ਮਸ਼ੀਨਾਂ ਵੀ ਖੜੀਆਂ ਸੀਗੀਆਂ, ਉਹ ਠੇਕੇਦਾਰਾਂ ਨੇ ਕੰਮ ਇਸ ਕਰਕੇ ਨਹੀਂ ਸ਼ੁਰੂ ਕੀਤਾ ਕਿ ਬਾਰਿਸ਼ ਆ ਰਹੀ ਸੀ ਤਾਂ ਰੁਕੇ ਹੋਏ ਸੀਗੇ। ਜਦੋਂ ਵੀ ਮੈਨੂੰ ਲੱਗਦਾ ਇਹ ਖਤਮ ਹੋ ਜਾਂਦੀ ਹੈ, ਤੁਰੰਤ ਕੰਮ ਸ਼ੁਰੂ ਹੋ।
ਠੀਕ ਹੈ ਜੀ। ਜੀ ਪਹੁੰਚੇ ਸੀ ਖਜ਼ਾਨਾ ਮੰਤਰੀ, ਤੁਹਾਡੇ ਨਾਲ ਵਿਜ਼ਿਟ ਕੀਤੀ ਹੈ, ਸਾਰਾ ਖੇਤਰ ਦੇਖਿਆ ਗਿਆ ਹੈ।
ਮੈਂ ਸਭ ਤੋਂ ਪਹਿਲਾਂ ਦਿਲੋਂ ਧੰਨਵਾਦ ਕਰਦਾ ਆਪਣੇ ਵੱਡੇ ਭਰਾ ਤੇ ਸਾਡੇ ਪੰਜਾਬ ਦੇ ਵਿੱਤ ਮੰਤਰੀ, ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਜਿਹਨੇ ਅੱਜ ਸਾਰਾ ਦਿਨ ਸਾਡੇ ਪਿੰਡਾਂ ਦਾ, ਬੇਲਿਆਂ ਦੇ ਪਿੰਡਾਂ ਦਾ, ਬੇਲਾ ਧਿਆਨੀ, ਸਿੰਘਪੁਰ, ਪਲਾਸੀ, ਉਸ ਤੋਂ ਬਾਅਦ ਪੀਂਘਵੜੀ, ਖਿੰਗੜੀ, ਭਬੌਰ ਸਾਹਿਬ ਤੇ ਹੁਣ ਲక్ష్ਮੀ ਨਾਰਾਇਣ ਮੰਦਿਰ ਤੇ ਗੁਰਦੁਆਰਾ ਘਾਟ ਸਾਹਿਬ ਇੱਥੇ ਆਏ ਨੇ। ਭਾਜੀ ਨੇ ਮੌਕੇ ਦੇ ਉੱਤੇ ਆ ਕੇ ਮੈਂ ਦਿਲੋਂ ਐਜ਼ ਐਮਐਲਏ ਇਹ ਗੱਲ ਕਹੂੰਗਾ ਕਿ ਅੱਜ ਤੱਕ ਜਿੰਨੇ ਬਜਟ ਇੰਨੀ ਪੜ੍ਹੇ ਨੇ, ਹਰ ਬਜਟ ਦੇ ਵਿੱਚ ਸਾਡੇ ਇਲਾਕੇ ਨੂੰ ਸਭ ਤੋਂ ਪਹਿਲਾਂ 100 ਕਰੋੜ ਰੁਪਇਆ ਚੰਗਰ ਦੀ ਇਰੀਗੇਸ਼ਨ ਦੇ ਲਈ, ਫਿਰ ਉਸ ਤੋਂ ਬਾਅਦ ਬੇਲਿਆਂ ਦੇ ਵੀ ਜਿਹੜੇ ਪੁਲ ਹੈ 100 ਕਰੋੜ ਰੁਪਇਆ, ਤਿੰਨੋਂ ਪੁਲਾਂ ਦੇ ਟੈਂਡਰ ਹੋ ਚੁੱਕੇ ਨੇ, ਤਿੰਨੋਂ ਜਗ੍ਹਾ ਕੰਪਨੀਆਂ ਨੇ ਆ ਕੇ ਆਪਣੇ ਜਿਹੜੇ ਆਫਿਸ ਹੈ ਸੈਟਅਪ ਕਰ ਲਏ ਨੇ। ਅਸੀਂ 22-23 ਤਰੀਕ ਨੂੰ ਭਾਜੀ ਨੂੰ ਫਿਰ ਰਿਕੁਐਸਟ ਕਰਾਂਗੇ ਸਾਰੇ ਹਲਕੇ ਵੱਲੋਂ ਆਓ, ਪਰ ਉਹ ਇੰਨੀ ਵੱਡੀ ਸੌਗਾਤ ਅੱਜ ਤੱਕ ਸਿਰਫ ਬਾਬਿਆਂ ਨੇ ਪੁਲ ਬਣਾਏ ਸੀ, ਅੱਜ ਉਹ ਵੀ ਇਹਨਾਂ ਨੂੰ ਦਿਖਾਏ। ਫਿਰ ਜਦੋਂ ਅਸੀਂ ਸਿਰਫ ਇਹਨਾਂ ਕੋਲ ਫਾਈਲ ਲੈ ਕੇ ਜਾਂਦੇ ਸੀ, ਪਰ ਅੱਜ ਨਹੀਂ ਜ਼ਮੀਨੀ ਹਕੀਕਤ ਤੇ ਦੇਖਿਆ ਕਿ ਕਿੰਨਾ ਬੁਰਾ ਹਾਲ। ਤੇ ਆਪ ਕਹਿੰਦੇ ਸੀ ਯਾਰ ਕਿ ਹਰਜੋਤ ਵਾਕਈ ਇਹਨਾਂ ਤੇ। ਉਸ ਤੋਂ ਬਾਅਦ ਇਹਨੇ ਦੇਖਿਆ ਦੋ ਪੁਲ ਹੋਰ ਅੱਜ ਸਾਨੂੰ 15 ਕਰੋੜ ਰੁਪਏ ਨਹੀਂ ਮੌਕੇ ਦੇ ਉੱਤੇ ਪੀਐਸਐਫ ਸਾਹਿਬ ਨੂੰ ਜਿਹੜਾ ਅਧਿਕਾਰੀਆਂ ਨੂੰ ਕਿਹਾ 5 ਕਰੋੜ ਰੁਪਏ ਬੇਲਾ ਧਿਆਨੀ ਦੇ ਹੋਰ ਡੰਗੇ ਦੇ ਲਈ ਤਾਂ ਕਿ ਉਹ ਪੁਲ ਬਚ ਸਕਣ ਤੇ ਜਿਹੜੇ ਦੋ ਪੁਲ ਸਾਡੇ ਹੋਰ ਉਹ ਪਾਸ ਕੀਤੇ, 1.5 ਕਰੋੜ ਰੁਪਇਆ ਪੀਂਘਵੜੀ ਦੇ ਪੁਲ ਦੇ ਲਈ ਉਹ ਪਾਸ ਕੀਤਾ। ਤੇ ਨਾਲ ਹੀ ਜਿਹੜਾ ਇੱਥੇ ਲక్ష్ਮੀ ਨਾਰਾਇਣ ਮੰਦਿਰ ਦਾ ਜਿਹੜਾ ਭਾਜੀ ਦੀ ਇੱਛਾ ਸੀ ਕਿ ਜ਼ਰੂਰ ਆ ਕੇ ਜਾਣਾ, ਮੇਰੀ ਫੋਨ ਤੇ ਕਈ ਵਾਰੀ ਇਹਨਾਂ ਨਾਲ ਜਦੋਂ ਕਾਰ ਸੇਵਾ ਚੱਲ ਰਹੀ ਸੀ ਇਹਨਾਂ ਨਾਲ ਵੀ ਗੱਲ ਹੋਈ, ਹੋਰ ਵੀ ਪਾਰਟੀ ਦੇ ਸੀਨੀਅਰ ਨੇਤਾਵਾਂ ਨਾਲ ਗੱਲ ਹੋਈ, ਤਾਂ ਉਹਦੀ ਵੀ ਆਉਣ ਤੋਂ ਪਹਿਲਾਂ ਫਿਰ ਇਹਨੇ ਇੱਕ ਵਾਰੀ ਫੋਨ ਕਰਕੇ ਪੁੱਛਿਆ ਕਿ ਫਾਈਲ ਦਾ ਸਟੇਟਸ। 2.5 ਕਰੋੜ ਰੁਪਏ ਦਾ ਜਿਹੜਾ ਫਾਈਲ ਉਹ ਫਾਈਨਲ ਸਟੇਜਾਂ ਤੇ ਹੈ, 2, 4, 5 ਦਿਨਾਂ ਦੇ ਵਿੱਚ ਜਿਹੜੇ ਜੋ ਵੀ ਸਰਕਾਰੀ ਪ੍ਰਕਿਰਿਆ ਹੁੰਦੀ ਹੈ ਉਹਨੂੰ ਵੀ ਅਸੀਂ ਹਰ ਮੋੜ ਦੇ ਉੱਤੇ, ਹਰ ਸਟੇਜ ਦੇ ਉੱਤੇ ਆਪ ਵਾਚ ਰੱਖ ਰਹੇ ਹਾਂ, ਜਿੰਨੀ ਜਲਦੀ ਹੋ ਸਕੇ ਉਹ ਕਰਕੇ ਨਾਲ ਹੀ ਇਹਦਾ ਟੈਂਡਰ ਲਵਾ ਕੇ ਇੱਥੇ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਊਗਾ। ਕੋਸ਼ਿਸ਼ ਹੈ ਕਿ ਮੰਦਿਰ ਜਿਹੜਾ ਹੈ ਜਲਦ ਤੋਂ ਜਲਦ ਟੈਂਪਰੇਰੀ ਕਾਰ ਸੇਵਾ ਸਾਡੇ ਸਾਰੇ ਇਲਾਕੇ ਦੇ ਨੌਜਵਾਨਾਂ ਵੱਲੋਂ, ਸਾਰੇ ਸੰਗਤਾਂ ਵੱਲੋਂ, ਤੇ ਉਸ ਦੀ ਵੀ ਸੇਵਾ ਮੈਂ ਦੇਖਿਆ, ਉਸ ਦੀ ਵੀ ਜਿਹੜੀ ਖਬਰ ਹੈ ਉਹ ਨੈਸ਼ਨਲ ਲੈਵਲ ਤੇ ਵੀ ਇੱਕ ਬਹੁਤ ਵਧੀਆ ਇਨਸਾਨੀਅਤ ਦੀ, ਆਪਸੀ ਭਾਈਚਾਰੇ ਦੀ ਮਿਸਾਲ ਬਣ ਕੇ ਪੇਸ਼ ਹੋਈਆਂ ਕਿ ਹਰ ਧਰਮ ਦੇ ਬੰਦੇ ਨੇ, ਹਰ ਜਾਤੀ ਦੇ ਬੰਦੇ ਨੇ, ਸਭ ਨੇ ਆਪਣਾ ਸਹਿਯੋਗ ਕਰਕੇ ਪ੍ਰਭੂ ਦੇ ਇਸ ਦਰਬਾਰ ਦੀ ਰੱਖਿਆ ਕੀਤੀ ਤੇ ਪ੍ਰਭੂ ਨੇ ਆਪ ਉਹ ਰੱਖਿਆ ਕਰਵਾਈ ਹੈ। ਪ੍ਰਭੂ ਆਪ, ਸਾਡੀ ਕੋਈ ਔਕਾਤ ਨਹੀਂ, ਇੱਦਾਂ ਹੀ ਅੱਗੇ ਵੀ ਸੇਵਾ ਕਰ। ਮੈਂ ਇੱਕ ਵਾਰੀ ਦੁਬਾਰਾ ਸਾਡੇ ਸਾਰੀ ਟੀਮ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ, ਨੰਗਲ ਦੇ ਪ੍ਰੈਸ ਵੱਲੋਂ ਵੀ ਬਹੁਤ ਧੰਨਵਾਦ ਕਰਦਾ ਹਰਪਾਲ ਸਿੰਘ ਚੀਮਾ ਜੀ ਦਾ। ਇਸ ਵਾਰੀ ਬਜਟ 'ਚ ਵੀ ਨਹੀਂ, ਨੰਗਲ ਦੇ ਟੂਰਿਜ਼ਮ ਲਈ ਵੀ ਸਪੈਸ਼ਲ ਪਹਿਲੀ ਵਾਰੀ ਨੰਗਲ ਦਾ ਬਹੁਤ ਵੱਡੀ ਮੰਗ ਸੀ, ਉਹ ਵੀ ਅਨਾਉਂਸ ਕੀਤਾ, ਉਹਦੇ ਵੀ ਜਿਹੜੇ ਹੈ ਡੀਪੀਆਰਸ ਬਣ ਰਹੀਆਂ ਗਲਾਸ ਬ੍ਰਿਜ ਦੀਆਂ। ਤਾਂ ਮੈਂ ਦਿਲੋਂ ਧੰਨਵਾਦ ਕਰਦਾ ਨਹੀਂ ਅੱਜ ਆਪਣਾ ਸਾਰਾ ਦਿਨ ਤੇ ਜਿਹਨੂੰ ਤੁਸੀਂ ਆਪ ਦੇਖਿਆ ਕਿ ਔਖੇ ਰਾਹਾਂ ਦੇ ਵਿੱਚ ਟਰੈਕਟਰਾਂ 'ਚ ਜਾ ਕੇ ਜਿੱਥੇ ਕੋਈ ਨਹੀਂ ਜਾ ਸਕਦਾ ਸੀ ਤੇ ਇੱਕ ਇੱਕ ਜਗ੍ਹਾ ਜਾ ਕੇ ਤੇ ਪਰਿਵਾਰਾਂ ਨੂੰ ਆਪ ਮਿਲੇ। ਤੇ ਇੰਨਾ ਹੀ ਨਹੀਂ, ਉਹ ਮੈਂ ਦੱਸਣਾ ਠੀਕ ਨਹੀਂ ਲੱਗਦਾ, ਨਿੱਜੀ ਤੌਰ ਦੇ ਉੱਤੇ ਬਹੁਤ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਕੁਝ ਫਰਨੀਚਰ ਦੀ ਲੋੜ ਸੀ ਉਹ ਭਾਜੀ ਵੱਲੋਂ, ਹੋਰ ਵੀ ਬਹੁਤ ਸਾਰੀ ਨਿੱਜੀ ਤੌਰ ਤੇ ਵੀ ਮਦਦ ਸਰਕਾਰ ਵੱਲੋਂ ਤਾਂ ਨਿੱਜੀ ਤੌਰ ਤੇ ਵੀ ਨਹੀਂ ਮਦਦ ਕੀਤੀ। ਮੈਂ ਦਿਲੋਂ ਧੰਨਵਾਦ।